ਇਹ ਟੀਮ ਆ ਜੀ ਜਿਹੜੀ ਪੰਤਾਲੀ ਕਿਲੋ ਦੇ ਵਿੱਚ ਲੜਕੀਆਂ ਪਿੰਡ ਕੋਟ ਬਖਤੂ ਜ਼ਿਲ੍ਹਾ ਬਠਿੰਡਾ ਦੇ ਵਿੱਚੋਂ ਸੈਕੰਡ ਪੋਜੀਸ਼ਨ ਤੇ ਆਈਆਂ ਨੇ ਫਾਈਨਲ ਮੈਚ ਦੇ ਵਿੱਚੋਂ। ਤੇ ਆਪਾਂ ਇਹਨਾਂ ਨੂੰ ਇਹਨਾਂ ਦੀ ਜਿਹੜੀ ਇਹਨਾਂ ਨੂੰ ਟਰਾਫੀ ਮਿਲੀ ਆ ਤੇ ਆਪਾਂ ਇਹਨਾਂ ਦਾ ਨਾਮ ਪਤਾ ਕਰਾਂਗੇ। ਹਾਂਜੀ, ਨਾਮ ਦੱਸ ਦਿਓ।
ਪ੍ਰਵੀਨ ਕੌਰ ਜੀ।
ਅੱਛਾ, ਜ- ਜਾਫੀ ਜਾਂ ਰੇਡਰ?
ਰੇਡਰ ਜੀ। ਜਾ।
ਹਮ, ਚਲੋ ਕੋਈ ਗੱਲ ਨੀ।
ਕਮਲਦੀਪ ਕੌਰ।
ਹਾਂਜੀ।
ਜਾਫੀ। ਨਵਜੋਤ ਕੌਰ ਜੀ।
ਹਾਂਜੀ।
ਜਾਫੀ।
ਬੇਅੰਤ ਕੌਰ ਜੀ, ਰੇਡਰ।
ਅਨਮੋਲਦੀਪ ਜੀ।
ਹਾਂਜੀ।
ਜਾਫੀ।
ਰਮਨਦੀਪ ਕੌਰ, ਰੇਡਰ।
ਰੇਡਰ। ਇਹ ਬੈਸਟ ਰੇਡਰ ਆ ਜੀ ਮੰਨ ਲਓ ਮੈਚ ਦੇ ਵਿੱਚੋਂ। ਹਾਂਜੀ।
ਸ਼ੁਭਦੀਪ ਸ਼ੁਭ ਜੀ, ਰੇਡਰ। ਕਵਲਜੀਤ ਕੌਰ ਜੀ, ਜਾਫੀ। ਜੋਤ ਕੌਰ ਜੀ, ਜਾਫੀ। ਗੰਗਾ ਕੌਰ, ਜਾਫੀ।
ਲਓ ਜੀ, ਇਹ ਹੀਰੇ ਨੇ ਜਿਹੜੇ ਜਿਹੜੇ ਦੀਪਾ ਬੰਗੀ ਦੇ ਨੇ। ਪੰਤਾਲੀ ਕਿਲੋ ਦੇ ਵਿੱਚ ਕਬੱਡੀ ਦੀ ਟੀਮ ਆ ਇਹ ਲੜਕੀਆਂ ਦੀ, ਤੇ ਨਾਲ ਕਬੱਡੀ ਤੋਂ ਇਲਾਵਾ ਹੋਰ ਵੀ ਰਨਿੰਗ ਵਗੈਰਾ ਜਿਹੜੇ ਵੀ ਉੱਥੇ ਇਵੈਂਟ ਹੋਏ ਸੀ, ਉਹਨਾਂ ਦੇ ਵਿੱਚ ਵੀ ਹਿੱਸਾ ਲਿਆ ਇਹਨਾਂ ਨੇ। ਤੇ ਚੱਲੀਏ ਨਾ, ਅਹ ਜਿਹੜੀ ਕੁੜੀਆਂ ਦੀ ਟੀਮ ਜਿੱਤੀ ਹੋਈ ਹੈ ਜੀ, ਉਹਦਾ ਜਿਹੜਾ ਤੁਸੀਂ ਦੇਖਿਆ ਪਹਿਲਾਂ ਵੀਡੀਓ ਦੇ ਵਿੱਚ। ਤੇ ਦੂਸਰਾ ਅਹ ਜੋ ਛੋਟੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹ ਸ਼ਹਾਦਤ ਦੇ ਜਿਹੜੇ ਦਿਨ ਚੱਲ ਰਹੇ ਆ, ਤੇ ਉਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਪਿੰਡ ਦੇ ਨੌਜਵਾਨਾਂ ਵੱਲੋਂ ਬੱਚਿਆਂ ਲਈ ਗਰਮ ਦੁੱਧ, ਜੋ ਕਿ ਉਸ ਟਾਈਮ ਮੋਤੀ ਰਾਮ ਮਹਿਰਾ ਜੀ ਨੇ ਅ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਲਈ ਲੈ- ਪੇਸ਼ ਕੀਤਾ ਸੀਗਾ ਉੱਥੇ, ਤੇ ਉਸੇ ਰੀਤ ਨੂੰ ਅੱਗੇ ਚਲਾਉਣ ਲਈ ਇਹ ਗਰਾਊਂਡ ਦੇ ਬੱਚਿਆਂ ਲਈ ਅੱਜ ਦੁੱਧ ਲੈ ਕੇ ਆਏ ਆ ਨੌਜਵਾਨ ਕ੍ਰਿਕਟ ਖੇਡਦੇ ਜਿਹੜੇ ਪਿੰਡ ਬੰਗੀ ਦੀਪਾ ਦੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਭ ਤੋਂ ਪਹਿਲਾਂ ਅ, ਆਪਾਂ ਫਤਿਹ ਅਰਜ਼ ਕਰਦੇ ਹਾਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੇ ਅੱਜ ਸਾਹਿਬਜ਼ਾਦਿਆਂ ਦੇ ਅ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਾਂ ਅ, ਬੱਚਿਆਂ ਵਾਸਤੇ ਜਿਹੜੀ ਸੀ ਦੁੱਧ ਦੀ ਸੇਵਾ ਕੀਤੀ ਸੀ।
ਹਾਂਜੀ।
ਔਰ ਸਾਰੇ ਨੌਜਵਾਨਾਂ ਨੇ ਅ, ਰਲ ਕੇ ਅਸੀਂ ਸੋਚਿਆ ਸੀ ਕਿ ਚਲੋ ਆਪਾਂ ਸ਼ਹੀਦੀ ਦਿਹਾੜੇ ਤੇ ਹਨਾ ਇਦਾਂ ਦਾ ਅ, ਕਰਾਂਗੇ ਕਿ ਬੱਚਿਆਂ ਨੂੰ ਆਪਾਂ ਕੋਈ ਡਾਈਟ ਜਾਂ ਕੋਈ ਦੁੱਧ ਦੀ ਸੇਵਾ ਕਰਾਂਗੇ।
ਹਾਂਜੀ।
ਤਾਂ ਉਹਨੂੰ ਸਮਰਪਿਤ ਅਸੀਂ ਅੱਜ ਇਹ ਸੇਵਾ ਬੱਚਿਆਂ ਨੂੰ ਕੀਤੀ ਆ। ਤੇ ਪੂਰੇ ਪਿੰਡ ਵਾਸਤੇ ਮਾਣ ਵਾਲੀ ਗੱਲ ਵੀ ਹੈਗੀ ਹੈ ਕਿ ਕੱਲ ਆਪਣੇ ਬੱਚੇ ਆ ਜਿਹੜੇ ਉਹ ਟੂਰਨਾਮੈਂਟ ਜਿੱਤ ਕੇ ਲੈ ਕੇ ਆਏ ਆ।
ਹਾਂਜੀ।
ਤੇ ਸਾਰੇ ਨਗਰ ਨਿਵਾਸੀਆਂ ਨੂੰ ਵੀ ਇਹੀ ਅਪੀਲ ਕਰਦੇ ਆ ਕਿ ਇਸ ਤਰੀਕੇ ਨਾਲ ਤੁਸੀਂ ਸਾਰੇ ਜਣੇ ਅੱਗੇ ਆਇਆ ਕਰੋ ਔਰ ਬੱਚਿਆਂ ਦੀ ਜਿੰਨੀ ਹੋ ਸਕਦਾ ਹੈਲਪ ਕਰਿਆ ਕਰੋ, ਡਾਈਟ ਦਿਆ ਕਰੋ ਇਹਨਾਂ ਨੂੰ, ਔਰ ਜਿੰਨੀ ਮਦਦ ਕਰੋਗੇ ਓਨਾ ਆਪਣਾ ਪਿੰਡ ਅੱਗੇ ਜਾਊਗਾ ਹਨਾ, ਪਿੰਡ ਦਾ ਨਾਮ ਰੋਸ਼ਨ ਹੋਊਗਾ।
ਹਾਂਜੀ।
ਤੇ ਸਾਰਿਆਂ ਨੂੰ ਇਹੀ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਵੀ ਇੱਥੇ ਛੱਡੋ, ਉਹਨਾਂ ਨੂੰ ਅਹ, ਵਧੀਆ ਸਿੱਖਿਆ ਮਿਲੂਗੀ, ਇੱਥੇ ਖੇਡਾਂ ਦਾ ਪਤਾ ਲੱਗੂਗਾ ਹਨਾ, ਔਰ ਅੱਗੇ ਜਾ ਕੇ ਆਪਣਾ ਔਰ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਗੇ।
ਤੇ ਬਸ ਇਹੀ ਅਪੀਲ ਆ ਕਿ ਸਾਰੇ ਜਣੇ ਅ, ਸਾਥ ਦਿਓ। ਜਿੱਦਾਂ ਗਗਨ ਵੀਰ ਹੈਗਾ, ਅ, ਮੇਰਾ ਬ੍ਰਦਰ ਆ, ਔਰ ਆਪਣਾ ਸਾਰਾ ਕੰਮ ਛੱਡ ਕੇ ਇੱਕ ਪਾਸੇ ਹੋ ਗਿਆ ਹੁਣ ਬਿਲਕੁਲ, ਮੰਨ ਲਾ ਇਹਦਾ ਕੰਮ ਕੁਛ ਨਹੀਂ ਕੰਮ ਚੱਲਦਾ ਔਰ ਬੱਚਿਆਂ ਤੇ ਇਹਦਾ ਧਿਆਨ ਆ।
ਹਾਂਜੀ। ਹਾਂਜੀ।
ਔਰ ਸਾਰੇ ਪਿੰਡ ਵਾਸਤੇ ਵੀ ਮਾਣ ਵਾਲੀ ਗੱਲ ਆ ਕਿ ਇੱਕ ਬੰਦਾ ਨਿਕਲ ਕੇ ਅੱਗੇ ਆਇਆ ਤਾਂ ਆਪਾਂ ਇਸ ਦੀ ਵੀ ਮਦਦ ਕਰੀਏ ਕਿਸੇ ਤਰੀਕੇ ਨਾਲ, ਹਨਾ।
ਠੀਕ ਹੈ ਜੀ।
ਤੇ ਬਸ ਇਹੀ ਅਪੀਲ ਆ ਕਿ ਸਾਰੇ ਜਣੇ ਸਾਥ ਦਿਓ ਔਰ ਬਹੁਤ ਵਧੀਆ ਤਰੀਕੇ ਨਾਲ ਆਪਾਂ ਆਪਣੇ ਪਿੰਡ ਦਾ ਨਾਮ ਜਿਹੜਾ ਉਹ ਰੋਸ਼ਨ ਕਰਾਂਗੇ ਔਰ ਮਿਲ ਕੇ ਸਾਰੇ ਜਣੇ ਆਪਾਂ ਇਹ ਕੰਮ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ।